ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ। ਲਾਈਨ ਆਉ ਕੈਮਰਾ।
ਮੈਂ ਸੁਖਦੇਵ ਸਿੰਘ ਪੁੱਤਰ ਮਲਕੀਤ ਸਿੰਘ, ਵਾਸੀ ਮੰਡੀ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ। ਮੇਰੇ ਨਾਲ ਪੁਲਿਸ ਦੀ ਧੱਕੇਸ਼ਾਹੀ ਦੇ ਖਿਲਾਫ ਕੁਝ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ। ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਦੇ ਸੰਬੰਧ ਦੇ ਵਿੱਚ ਇੱਕ ਕੇਸ ਜਿਹੜਾ ਮੇਰੇ ਪੁਲਿਸ ਨੇ ਧੱਕੇਸ਼ਾਹੀ ਕੀਤੀ ਆ, ਉਹਦੇ ਸੰਬੰਧ ਦੇ ਵਿੱਚ ਮੈਂ ਤੁਹਾਨੂੰ ਸ਼ਾਰਟ ਜਾਣਕਾਰੀ ਦੇਣ ਲੱਗਿਆ। ਇਹਦੇ ਵਿੱਚ ਜਿਹੜਾ ਹੈਗਾ 4,60,000 ਰੁਪਈਆ ਸਰਜੀਤ ਸਿੰਘ ਵਗੈਰਾ ਤੋਂ ਮੈਂ ਲੈਣਾ ਸੀ। ਇਹਦੇ ਉਹਨਾਂ ਤੋਂ ਪੈਸਾ ਉਹਨਾਂ ਮਾਊਂਟ ਕੂਲ ਬੇਵਰੇਜ ਨਾਂ ਦੀ ਕੰਪਨੀ ਬਣਾਈ ਸੀ ਭਰੋਵਾਲ ਕਲਾਂ ਦੇ ਵਿੱਚ।
ਕਿੱਥੋਂ ਦੇ ਰਹਿਣ ਵਾਲੇ ਆ ਜੀ ਇਹ?
ਇਹ ਭਰੋਵਾਲ ਕਲਾਂ ਦੇ ਰਹਿਣ ਵਾਲੇ ਸੀ।
ਅੱਛਾ ਜੀ, ਠੀਕ ਹੈ ਜੀ।
ਇਹਦੇ ਵਿੱਚ ਜਿਹੜੇ ਹੈ ਕੁਝ ਬਾਹਰੋਂ ਵੀ ਸੀਗੇ, ਇੱਕ ਵਾੜੇਵਾਲ ਤੋਂ ਮਨਜੀਤ ਸਿੰਘ ਵਾੜੇਵਾਲ ਤੋਂ ਵੀ ਸੀਗਾ।
ਜੀ ਜੀ
ਰੋਮੀ ਸੀਗਾ ਜੀ ਇਹਦੇ ਵਿੱਚ ਛੱਜਾਵਾਲ ਤੋਂ ਮੈਂ ਜਿਹੜਾ ਉਹ ਵੀ ਇਹਦੇ ਵਿੱਚ ਸੀਗੇ। ਇਹਦੇ ਵਿੱਚ ਜਿਹੜੇ ਇਹ ਬੰਦੇ ਸੀਗੇ, ਇਹਨਾਂ ਨੇ ਜਾ ਕੇ ਮੇਰੇ ਨਾਲ 2005 ਦੇ ਵਿੱਚ ਇਹਨਾਂ ਨੇ ਠੱਗੀ ਮਾਰੀ। ਠੱਗੀ ਮਾਰ ਕੇ ਨਾ ਤਾਂ ਮੈਨੂੰ ਕੋਲਡ ਡਰਿੰਕ ਦਿੱਤਾ, ਨਾ ਮੈਨੂੰ ਇਹਨਾਂ ਨੇ ਪੈਸੇ ਦਿੱਤੇ। ਪਹਿਲਾਂ ਇਹ ਕਹਿੰਦੇ ਸੀ ਲੋਕਾਂ ਤੋਂ, ਇਹਨਾਂ ਨੇ ਹੋਰ ਵੀ ਬਹੁਤ ਪੰਜਾਬ ਦੇ ਵਿੱਚੋਂ ਪੈਸੇ ਇਕੱਠੇ ਕੀਤੇ ਹੋਏ ਸੀ। ਇਹਨਾਂ ਨੇ ਇਹ ਕਿਹਾ ਸੀ ਵੀ ਜਿਹੜੇ ਪੈਸੇ ਆ, ਤੂੰ ਤਾਂ ਸਾਡੇ ਘਰ ਦਾ ਬੰਦਾ, ਅਸੀਂ ਪਹਿਲਾਂ ਲੋਕਾਂ ਦੇ ਪੈਸੇ ਵਾਪਸ ਦੇ ਦਈਏ। ਪਰ ਅਖੀਰ ਨੂੰ ਇਹਨਾਂ ਨੇ ਜਾ ਕੇ ਮੁੱਕਰ ਗਏ। ਮੁੱਕਰ ਤੋਂ ਬਾਅਦ 'ਚ ਜਦੋਂ ਮੈਂ ਦਰਖਾਸਤ ਥਾਣੇ ਦਿੱਤੀ ਹੈ, ਉਸ ਤੋਂ ਬਾਅਦ ਐਸਐਸਪੀ ਦੇ ਵੀ ਦਰਖਾਸਤ ਦਿੱਤੀ ਹੈ। ਦਰਖਾਸਤ ਦੇ ਨਾਲ ਇਹਨਾਂ ਦੇ ਹੀ ਪਰਿਵਾਰ ਦਾ ਮੈਂਬਰ ਇਹਨਾਂ ਨੇ ਜਾ ਕੇ ਅਮਨਪ੍ਰੀਤ ਕੋਲੋਂ ਮੇਰੇ ਖਿਲਾਫ ਇੱਕ ਬਦਲੇ ਦੀ ਭਾਵਨਾ ਨਾਲ ਇੱਕ ਝੂਠਾ ਕੇਸ ਬਣਾਉਣ ਦੀ ਖਾਤਰ ਇੱਕ ਝੂਠੀ ਦਰਖਾਸਤ ਹੈਲਪਲਾਈਨ 181 ਤੇ ਦਿੱਤੀ।
ਅਮਨਪ੍ਰੀਤ ਕੌਰ ਕੌਣ ਆ ਜੀ ਇਹਨਾਂ ਦੀ?
ਅਮਨਪ੍ਰੀਤ ਕੌਰ ਜਿਹੜਾ ਪ੍ਰੇਮ ਸਿੰਘ ਪੰਮਾ ਵਾ, ਉਹ ਵੀ ਕੋਲਡ ਡਰਿੰਕ ਦੇ ਵਿੱਚ ਸੀ। ਜਿਹੜਾ ਪ੍ਰੇਮ ਸਿੰਘ ਪੰਮਾ ਵਾ, ਉਹ ਇਹਨਾਂ ਦੇ ਮਾਮੇ ਦਾ ਪੁੱਤ ਹੈ, ਉਹ ਇਹਨਾਂ ਦੇ ਇਸੇ ਹੀ ਘਰ ਦੇ ਵਿੱਚ ਰਹਿੰਦਾ ਸੀ। ਜਿਹੜਾ ਪ੍ਰੇਮ ਸਿੰਘ ਪੰਮਾ, ਜਿਹੜੀ ਉਹਦੇ ਘਰ ਵਾਲੀ ਆ ਅਮਨਪ੍ਰੀਤ ਕੌਰ, ਇਹਨਾਂ ਨੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਮੇਰੇ ਖਿਲਾਫ ਇਹ ਝੂਠੀ ਦਰਖਾਸਤ ਦਿੱਤੀ, ਜੋ ਕਿ ਪੁਲਿਸ ਵੱਲੋਂ ਝੂਠੀ ਪਾਈ ਗਈ। ਉਸ ਦੇ ਬਾਅਦ ਦੇ ਵਿੱਚ ਜਦੋਂ ਮੈਂ ਐਸਸੀ ਕਮਿਸ਼ਨ ਕੋਲੇ ਗਿਆ, ਐਸਸੀ ਕਮਿਸ਼ਨ ਨੇ 14/1/20 ਨੂੰ ਉਸ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ ਜਿਹੜਾ ਐਸਸੀ ਐਕਟ ਦੇ ਤਹਿਤ ਸੈਕਸ਼ਨ ਐਸਸੀ ਐਕਟ ਦਾ ਅੰਡਰ ਸੈਕਸ਼ਨ 3 ਜੋ ਦੇ ਤਹਿਤ ਪਰਚਾ ਦਰਜ ਹੋ ਗਿਆ। ਪਰਚਾ ਦਰਜ ਹੋਣ ਤੋਂ ਬਾਅਦ ਇਹਨਾਂ ਦੀ ਇਨਕੁਆਰੀ ਜਿਹੜੀ ਹੈ ਗੁਰਦੀਪ ਸਿੰਘ ਗੋਸਲ ਕੋਲੇ ਆ ਗਈ। ਜਦੋਂ ਗੁਰਦੀਪ ਸਿੰਘ ਗੋਸਲ ਨੇ 1 ਸਾਲ ਉਹਨੂੰ ਬੰਦ ਰੱਖਿਆ, ਕੋਈ ਕਾਰਵਾਈ ਨਾ ਕੀਤੀ। ਇਹਨਾਂ ਨੇ ਏਡੀਏ ਦੀ ਲੀਗਲ ਰਾਏ ਲੈ ਕੇ ਉਹਦੇ ਵਿੱਚ ਜਿਹੜੀ ਹੈਗੀ ਆ, ਏਡੀਏ ਨੇ ਉਹਦੇ ਵਿੱਚ ਕੀ ਕਿਹਾ? ਉਹ ਕਹਿੰਦਾ ਐਸਸੀ ਐਕਟ ਨੂੰ ਹਟਾ ਕੇ ਆਈਪੀਸੀ ਧਾਰਾ 182 ਲਾਈ ਜਾਵੇ ਮੇਰੀ ਰਾਏ ਦੇ ਮੁਤਾਬਕ। ਪਰ ਜੋ ਗਲਤ ਸੀ ਉਹ ਜਿਹੜੀ ਹੈਗੀ ਆ, ਜਦੋਂ ਐਸਸੀ ਐਕਟ ਲੱਗਦਾ ਤੇ ਮੈਂ ਆਈਪੀਸੀ ਦੀ ਧਾਰਾ ਉਹਦੇ ਵਿੱਚ ਲੱਗ ਹੀ ਨਹੀਂ ਸਕਦੀ ਮਤਲਬ ਜਿਹੜੀ ਹੈਗੀ ਆ। ਇਹਨਾਂ ਨੇ ਉਹਦੇ ਤਹਿਤ ਤੇ ਕੈਂਸਲੇਸ਼ਨ ਰਿਪੋਰਟ ਪਾਤੀ। ਕੈਂਸਲੇਸ਼ਨ ਰਿਪੋਰਟ ਜਦੋਂ ਸੈਸ਼ਨ ਕੋਰਟ ਦੇ ਵਿੱਚ ਗਈ ਹੈ, ਸੈਸ਼ਨ ਜੱਜ ਸੰਜੀਵ ਜੋਸ਼ੀ ਸਪੈਸ਼ਲ ਕੋਰਟ ਲੁਧਿਆਣਾ ਨੇ ਇਹਨਾਂ ਨੂੰ ਦੁਬਾਰੇ ਫਰਦਰ ਇਨਵੈਸਟੀਗੇਸ਼ਨ ਵਾਸਤੇ ਕਿਹਾ। ਜਦੋਂ ਇਹਨਾਂ ਨੂੰ ਫਰਦਰ ਇਨਵੈਸਟੀਗੇਸ਼ਨ ਵਾਸਤੇ ਕਿਹਾ ਤਾਂ ਉਹਦੇ ਵਿੱਚ ਉਹਨਾਂ ਨੇ ਆਰਡਰ ਕੀਤੇ ਕਿ 3 ਮਹੀਨਿਆਂ ਦੇ ਅੰਦਰ ਅੰਦਰ ਗਜ਼ਟਿਡ ਅਫਸਰ ਤੋਂ ਘੱਟ ਇਹਦੀ ਇਨਕੁਆਇਰੀ ਨਹੀਂ ਕਰ ਸਕਦਾ, ਇਹਦੀ ਰਿਪੋਰਟ ਪੇਸ਼ ਕੀਤੀ ਜਾਵੇ। ਇਹਨਾਂ ਦੇ ਜਦੋਂ 7-8 ਮਹੀਨੇ ਲੰਘ ਗਏ, ਲੰਘਣ ਤੋਂ ਬਾਅਦ ਇਹਨਾਂ ਠੰਡੇ ਬਸਤੇ ਵਿੱਚ ਪਾਤੀ ਤੇ ਉਦੋਂ ਬਾਅਦ ਜਦੋਂ ਮੈਂ ਇਹਨਾਂ ਤੋਂ ਸਟੇਟਸ ਰਿਪੋਰਟ ਮੰਗੀ ਤਾਂ ਇਹਨਾਂ ਨੇ ਉਹਨੂੰ ਫਟਾਫਟ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਜਾ ਕੇ ਜਸਵੀਰ ਸਿੰਘ ਐਸਐਚਓ ਸਿੱਧਵਾਂ ਬੇਟ ਨੇ 173 ਦੀ ਕਾਰਵਾਈ ਕੀਤੀ। ਪਹਿਲਾਂ ਉਹ ਜੱਜ ਕੋਲੇ ਪੇਸ਼ ਕੀਤੀ, ਉਸ ਤੋਂ ਬਾਅਦ ਜੱਜ ਨੂੰ ਤਸੱਲੀ ਨਾ ਹੋਈ ਤਾਂ ਫਿਰ 182 ਦੀ ਕਾਰਵਾਈ ਕਰਕੇ ਦੇਤੀ, ਜਦ ਕਿ ਇਹ ਗਲਤ ਸੀਗੀ। ਜਦ ਕਿ ਫਰਦਰ ਇਨਵੈਸਟੀਗੇਸ਼ਨ ਕਰਨਾ ਡੀਐਸਪੀ ਦਾ ਕੰਮ ਸੀ, ਇਹਨਾਂ ਨੇ ਜੱਜ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ। ਜਦੋਂ ਉਸ ਤੋਂ ਬਾਅਦ ਦੇ ਵਿੱਚ ਡੀਐਸਪੀ ਨੂੰ ਬੁਲਾਇਆ ਗਿਆ ਜਸਜੋਤ ਸਿੰਘ ਨੂੰ, ਇਹਨਾਂ ਨੂੰ 4-5 ਮਹੀਨੇ ਇਹ ਉੱਥੇ ਗਏ ਹੀ ਨਹੀਂ ਹੈ। ਉਸ ਤੋਂ ਬਾਅਦ ਜਦੋਂ ਡੀਐਸਪੀ ਗੁਰਦੀਪ ਸਿੰਘ ਗੋਸਲ ਨੂੰ, ਜਿਨ੍ਹਾਂ ਨੇ ਕੈਂਸਲੇਸ਼ਨ ਰਿਪੋਰਟ ਭਰੀ ਸੀ, ਉਹ ਅੱਜ ਕੱਲ੍ਹ ਰੋਪੜ ਦੇ ਵਿੱਚ ਨੇ, ਉਹ ਐਸਪੀ ਬਣ ਚੁੱਕਿਆ। ਜਦੋਂ ਉਹਨਾਂ ਨੇ ਆ ਕੇ ਬਿਆਨ ਦਿੱਤੇ ਤਾਂ ਜੱਜ ਸਾਹਿਬ ਨੇ ਜਦੋਂ ਪੁੱਛਿਆ ਵੀ ਤੁਸੀਂ ਇਹਦੀ ਫਰਦਰ ਇਨਵੈਸਟੀਗੇਸ਼ਨ ਤੁਸੀਂ ਕੀਤੀ ਹੈ, ਉਹ ਕਹਿੰਦੇ ਜੀ ਮੈਂ ਕੀਤੀ ਹੈ। ਉਹ ਝੂਠ ਬੋਲੇ। ਜਦੋਂ ਝੂਠ ਬੋਲੇ ਦੇ ਨਾਲ ਕੋਰਟ ਨੂੰ ਵੀ ਗੁੰਮਰਾਹ ਕੀਤਾ, ਗੁੰਮਰਾਹ ਕਰਨ ਦੇ ਨਾਲ ਉਹ ਜਿਹੜੇ ਆਰਡਰ ਸੀਗੇ ਜੱਜ ਸਾਹਿਬ ਦੇ ਤਸਦੀਕਸ਼ੁਦਾ ਲੈ ਕੇ ਮੈਂ ਉੱਥੇ ਇਹਨਾਂ ਦੇ ਖਿਲਾਫ ਕੰਟੈਂਪਟ ਪਾਈ। ਕੰਟੈਂਪਟ ਦੇ ਵਿੱਚ ਕੌਣ? ਮੈਂ ਜਿਹੜਾ ਨਵਨੀਤ ਸਿੰਘ ਬੈਂਸ, ਗੁਰਦੀਪ ਸਿੰਘ ਗੋਸਲ ਤੇ ਜਸਜੋਤ ਸਿੰਘ ਤੇ ਜਸਵੀਰ ਸਿੰਘ ਸਿੱਧਵਾਂ ਬੇਟ, ਉਹ ਅਲਾਉ ਹੋ ਗਈ। ਅਲਾਉ ਹੋਣ ਤੋਂ ਬਾਅਦ ਦੇ ਵਿੱਚ ਜਦੋਂ ਇਹਨਾਂ ਨੂੰ ਬੁਲਾਇਆ ਗਿਆ ਤਾਂ ਇਹਨਾਂ ਦੇ ਪੱਖ ਦਾ ਵਕੀਲ ਪੇਸ਼ ਹੋਇਆ। ਉਹਦੇ ਵਿੱਚ ਜਿਹੜੀਆਂ ਸਾਰੀਆਂ ਰਿਪੋਰਟਾਂ ਸਾਡੀਆਂ ਤਾਂ ਪਹਿਲਾਂ ਹੀ ਜੱਜ ਸਾਹਿਬ ਨੂੰ ਦਿੱਤੀਆਂ ਹੋਈਆਂ ਸੀ, ਜੋ ਕਿ ਹਾਈ ਕੋਰਟ ਦੇ ਮਾਣਯੋਗ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ ਜਿਹੜਾ ਅਲਕਾ ਸਰੀਨ ਹੈ, ਉਹਨਾਂ ਦੇ ਕੋਲੇ ਜਿਹੜੀਆਂ ਸਾਰੀਆਂ ਕਾਪੀਆਂ ਦਿੱਤੀਆਂ ਹੋਈਆਂ ਸੀਗੀਆਂ, ਆਪਣਾ ਕੇਸ ਰੱਖਿਆ ਹੋਇਆ ਸੀਗਾ। ਇਹਨਾਂ ਨੇ ਉਸ ਰਿਪੋਰਟ ਨੂੰ ਜਾ ਕੇ ਉੱਥੇ ਸਾਰੀਆਂ ਰਿਪੋਰਟਾਂ ਦੱਸੀਆਂ ਤੇ ਜਦੋਂ ਜੱਜ ਸਾਹਿਬ ਦਾ ਰੁਖ ਜਿਹੜਾ ਸਖਤ ਦੇਖਿਆ ਤਾਂ ਇਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਜਾਵੇ। ਜਦੋਂ ਇਹਨਾਂ ਨੂੰ ਇੱਕ ਹਫ਼ਤੇ ਦਾ ਸਮਾਂ ਦੇਤਾ ਤਾਂ ਉਹਦੇ ਵਿੱਚ ਸਾਡੇ ਵਕੀਲ ਨੇ ਕਿਹਾ ਜੀ ਆਲਰੇਡੀ ਤਾਂ ਕਾਪੀਆਂ ਪਹਿਲਾਂ ਹੀ ਆ ਚੁੱਕੀਆਂ ਜੀ, ਇਹਨਾਂ ਨੇ ਤਾਂ ਫਰਦਰ ਇਨਵੈਸਟੀਗੇਸ਼ਨ ਕੀਤੀ ਨਹੀਂ ਹੈ। ਜਦੋਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਇਹਨਾਂ ਨੂੰ ਟਾਈਮ ਦਿੰਦੇ ਆ। ਜਦੋਂ ਇਹਨਾਂ ਨੂੰ 29/7/25 ਨੂੰ ਇਹਨਾਂ ਨੂੰ ਬੁਲਾਇਆ ਗਿਆ ਤੇ ਉਸ ਦੇ ਵਿੱਚ ਜਿਹੜਾ ਹੀਰਾ ਸਿੰਘ SHO Sidhwan ਬੇਟ ਤੇ ਦਲਜੀਤ ਸਿੰਘ ਉੱਥੇ ਹਾਜ਼ਰ ਸੀ ਉਸ ਵਕਤ, ਮੈਂ ਵੀ ਉਸ ਵਕਤ ਹਾਜ਼ਰ ਸੀ। ਤੇ ਉੱਥੇ ਜੱਜ ਸਾਹਿਬ ਨੇ ਕਿਹਾ, ਇਹਨਾਂ ਨੂੰ ਪੁੱਛਿਆ ਕਿ ਜਦੋਂ ਇਹਨਾਂ ਨੇ ਰਿਪੋਰਟ ਪੇਸ਼ ਕੀਤੀ, ਉਹ ਕਹਿੰਦੇ ਜਿਹੜੀ ਤੁਸੀਂ ਫਰਦਰ ਇਨਵੈਸਟੀਗੇਸ਼ਨ ਕੀਤੀ ਆ, ਜਿਹੜੀ ਸੈਸ਼ਨ ਜੱਜ ਨੇ ਕਹੀ ਸੀ, ਮੈਨੂੰ ਉਹ ਰਿਪੋਰਟ ਲਿਆ ਕੇ ਦਿਓ ਜਿਹੜੀ ਤੁਸੀਂ ਕੀਤੀ ਆ ਉਹ। ਜਦ ਕਿ ਇਹਨਾਂ ਨੇ ਕੀਤੀ ਨਹੀਂ ਸੀ ਕੋਈ। ਉਹ ਝੂਠ ਜਿਹੜੀ ਸੀ ਉਹਦੇ ਵਿੱਚ ਕੀ ਕੀਤਾ, ਜਿਹੜੇ ਜਗਰਾਉਂ ਦਿਹਾਤੀ ਦੇ ਪੁਲਿਸ ਇੰਚਾਰਜ ਨੇ, ਮੁਖੀ ਨੇ ਸ਼੍ਰੀ ਅੰਕਰ ਗੁਪਤਾ ਜੀ, ਐਸਐਸਪੀ ਸਾਹਿਬ ਜਗਰਾਉਂ, ਇਹਨਾਂ ਦੇ ਸਾਈਨਾਂ ਦੇ ਥੱਲੇ ਉਹ ਰਿਪੋਰਟ ਪੇਸ਼ ਕਰਤੀ, ਜਦੋਂ ਕਿ ਉਹ ਰਿਪੋਰਟ ਜਿਹੜੀ ਹੈ ਝੂਠੀ ਪਾਈ ਗਈ। ਉੱਥੇ ਵੀ ਐਸਐਸਪੀ ਸਾਹਿਬ ਝੂਠ ਬੋਲੀ ਗਏ ਆ, ਜਿਹੜੀ ਰਿਪੋਰਟ ਹੈ ਉੱਥੇ ਵੀ ਝੂਠ ਬੋਲਿਆ। ਜਦੋਂ ਜੱਜ ਸਾਹਿਬ ਦਾ ਰੁਖ ਸਖਤ ਦੇਖਿਆ ਵੀ ਥੱਲੇ ਵਾਲੀ ਕੋਰਟ ਦੇ ਵਿੱਚ ਵੀ ਤੁਸੀਂ ਝੂਠ ਬੋਲਦੇ ਹੋ ਤੇ ਇੱਥੇ ਹਾਈ ਕੋਰਟ ਦੇ ਵਿੱਚ ਆ ਕੇ ਵੀ ਝੂਠ ਬੋਲਦੇ ਆ, ਤਾਂ ਮਤਲਬ ਜਿਹੜਾ ਪੁਲਿਸ ਜ਼ਿਲ੍ਹਾ ਜਗਰਾਉਂ ਨੂੰ 20,000 ਰੁਪਈਆ ਜੁਰਮਾਨਾ ਤੇ ਕੱਲ 18/8/25 ਨੂੰ ਨਿੱਜੀ ਤੌਰ ਤੇ ਐਸਐਸਪੀ ਅੰਕਰ ਗੁਪਤਾ ਨੂੰ ਪੇਸ਼ ਹੋਣ ਲਈ ਕਿਹਾ। ਇਸ ਵਿੱਚ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੇਰੇ ਨਾਲ ਹੋਏ ਧੱਕੇਸ਼ਾਹੀ ਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪਰਤਾਂ ਮੈਂ ਇਹਨਾਂ ਦੀਆਂ ਖੋਲਾਂਗਾ ਜੋ ਮੇਰੇ ਨਾਲ ਧੱਕੇਸ਼ਾਹੀਆਂ ਹੋਈਆਂ।
ਧੰਨਵਾਦ।